ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਕੁਝ ਚੀਜ਼ਾਂ ਨੇੜੇ ਜਾਣ 'ਤੇ ਆਪਣੇ ਆਪ ਮਿਲ ਜਾਂਦੀਆਂ ਹਨ, ਜਿਵੇਂ ਅਗਨੀ ਤੋਂ ਗਰਮਾਹਟ, ਪਾਣੀ ਤੋਂ ਸ਼ੀਤਲਤਾ, ਗੁਲਾਬ ਤੋਂ ਸੁਗੰਧ। ਠੀਕ ਉਸੇ ਤਰ੍ਹਾਂ ਹੀ ਭਗਵਾਨ ਤੋਂ ਕੁਝ ਮੰਗੋ ਨਾ, ਬਸ ਨੇੜਤਾ ਵਧਾਓ, ਆਪਣੇ ਆਪ ਤੁਹਾਨੂੰ ਬਿਨਾਂ ਮੰਗੇ ਸਭ ਕੁਝ ਮਿਲਣ ਲੱਗ ਜਾਵੇਗਾ। ਇੱਕ ਬਹੁਤ ਛੋਟੀ ਜਿਹੀ ਕਹਾਣੀ ਪੁਰਾਣੇ ਜ਼ਮਾਨੇ ਦੀ। ਇੱਕ ਪਿੰਡ ਵਿੱਚ ਇੱਕ ਮਹਾਤਮਾ ਜੀ ਆਏ। ਉਹਨਾਂ ਦੇ ਬਾਰੇ ਵਿੱਚ ਦੂਰ-ਦੂਰ ਤੱਕ ਚਰਚਾ ਫੈਲ ਗਈ। ਉਸ ਰਾਜ ਦਾ ਜੋ ਰਾਜਾ ਸੀ, ਉਹ ਵੀ ਦਰਸ਼ਨ ਕਰਨ ਦੇ ਲਈ ਪਿੰਡ ਵਿੱਚ ਆਉਣ ਲਈ ਤਿਆਰ ਸੀ। ਪਿੰਡ ਦੇ ਚਾਰੇ ਪਾਸੇ ਸੁਰੱਖਿਆ ਦਾ ਘੇਰਾ ਬਣਾ ਦਿੱਤਾ ਗਿਆ ਸੀ। ਮੰਤਰੀ ਦੌਰੇ ਤੇ ਆਏ ਹੋਏ ਸਨ। ਪੂਰੇ ਪਿੰਡ ਵਿੱਚ ਰੌਲਾ ਪੈ ਰਿਹਾ ਸੀ ਕਿ ਮਹਾਤਮਾ ਜੀ ਦੇ ਦਰਸ਼ਨ ਲਈ ਰਾਜਾ ਸਾਹਿਬ ਆ ਰਹੇ ਹਨ। ਉਸ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ, ਜਿਸ ਦਾ ਹਾਲ ਕੁਝ ਦਿਨਾਂ ਤੋਂ ਬੁਰਾ ਚੱਲ ਰਿਹਾ ਸੀ। ਖੇਤੀਬਾੜੀ ਵਧੀਆ ਨਹੀਂ ਹੋ ਰਹੀ ਸੀ। ਉਸ ਦੀ ਝੌਂਪੜੀ ਦੇ ਬਿਲਕੁਲ ਸਾਹਮਣੇ ਇੱਕ ਤਲਾਬ ਸੀ, ਜਿਸ ਵਿੱਚ ਬਸ ਥੋੜ੍ਹਾ ਜਿਹਾ ਹੀ ਪਾਣੀ ਬਚਿਆ ਹੋਇਆ ਸੀ। ਜਿਸ ਦਿਨ ਰਾਜਾ ਉਸ ਪਿੰਡ ਵਿੱਚ ਆਉਣ ਵਾਲਾ ਸੀ, ਜਦੋਂ ਉਹ ਕਿਸਾਨ ਸਵੇਰੇ ਸਵੇਰੇ ਜਾਗਿਆ ਤਾਂ ਉਸ ਦੇ ਲਈ ਸਰਪ੍ਰਾਈਜ਼ ਵਾਲੀ, ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਜੋ ਥੋੜ੍ਹਾ ਜਿਹਾ ਪਾਣੀ ਬਚਿਆ ਸੀ, ਜਿੱਥੇ ਚਿੱਕੜ ਵਾਲਾ ਹਿੱਸਾ ਸੀ, ਉਸ ਵਿੱਚ ਇੱਕ ਕਮਲ ਦਾ ਫੁੱਲ ਖਿੜਿਆ ਸੀ। ਬੇਮੌਸਮ ਉਹ ਫੁੱਲ ਖਿੜਿਆ ਸੀ। ਉਸਨੇ ਸੋਚਿਆ ਕਿ ਵੈਸੇ ਵੀ ਖੇਤੀਬਾੜੀ ਤਾਂ ਹੋ ਨਹੀਂ ਰਹੀ ਹੈ, ਖਰਚਾ ਚੱਲ ਹੀ ਨਹੀਂ ਰਿਹਾ, ਕੀ ਮੈਂ ਇਹ ਫੁੱਲ ਮਾਰਕੀਟ ਵਿੱਚ ਜਾ ਕੇ ਵੇਚ ਦੇਵਾਂ? ਸ਼ਾਇਦ ਇਸ ਦਾ ਵਧੀਆ ਦਾਮ ਮਿਲ ਜਾਵੇ। ਬਿਨਾਂ ਦੇਰੀ ਕੀਤੇ ਉਹ ਭੱਜਦਾ ਹੋਇਆ ਕਿੱਚੜ ਵਿੱਚ ਵੜਿਆ, ਧੱਸਦਾ ਹੋਇਆ ਬਹੁਤ ਮੁਸ਼ਕਲਾਂ ਨਾਲ ਉਸ ਫੁੱਲ ਤੱਕ ਪਹੁੰਚਿਆ ਤੇ ਉਸ ਨੂੰ ਕੱਢ ਲਿਆਇਆ। ਮਿਹਨਤ ਕਰ ਲਈ, ਬਹੁਤ ਖੁਸ਼ ਸੀ। ਕੇਲੇ ਦੇ ਪੱਤਿਆਂ ਦੇ ਵਿੱਚ ਉਸ ਨੂੰ ਸਜਾ ਦਿੱਤਾ ਤੇ ਲੈ ਕੇ ਬਾਜ਼ਾਰ ਵਿੱਚ ਪਹੁੰਚ ਗਿਆ। ਉਸ 'ਤੇ ਅਜੇ ਵੀ ਪਾਣੀ ਦੀਆਂ ਬੂੰਦਾਂ ਟਿਕੀਆਂ ਹੋਈਆਂ ਸਨ। ਬਹੁਤ ਸੋਹਣਾ ਖਿੜਿਆ ਹੋਇਆ ਫੁੱਲ ਸੀ। ਹਰ ਕੋਈ ਉਸ ਨੂੰ ਦੇਖ ਰਿਹਾ ਸੀ ਕਿ ਬੇਮੌਸਮ ਵਿੱਚ ਇਹ ਕਮਲ ਦਾ ਫੁੱਲ ਕਿੱਥੇ ਖਿੜ ਗਿਆ। ਸਭ ਲੋਕ ਬਹੁਤ ਹੈਰਾਨ ਸਨ। ਇੱਕ ਸੇਠ ਜੀ ਆਏ ਅਤੇ ਆ ਕੇ ਉਸ ਕਿਸਾਨ ਨਾਲ ਮੋਲ ਭਾਵ ਕਰਨ ਲੱਗੇ। ਬੋਲਿਆ ਕਿ ਤੈਨੂੰ ਦੋ ਚਾਂਦੀ ਦੇ ਸਿੱਕੇ ਦੇ ਰਿਹਾ ਹਾਂ, ਕੀ ਇਹ ਫੁੱਲ ਤੂੰ ਮੈਨੂੰ ਦੇ ਸਕਦਾ ਹੈ? ਮੈਂ ਜਾ ਕੇ ਮਹਾਤਮਾ ਜੀ ਨੂੰ ਚੜ੍ਹਾਵਾਂਗਾ। ਮਹਾਤਮਾ ਜੀ ਕਿੰਨੇ ਪ੍ਰਸੰਨ ਹੋਣਗੇ, ਮੇਰੇ ਬਾਰੇ ਵਿੱਚ ਗੱਲ ਕਰਨਗੇ, ਮੈਨੂੰ ਯਾਦ ਰੱਖਣਗੇ। ਕਿਸਾਨ ਇਹ ਮੋਲ ਭਾਵ ਕਰ ਹੀ ਰਿਹਾ ਸੀ ਕਿ ਉਸੇ ਵਕਤ ਉਸ ਤੋਂ ਵੀ ਵੱਡਾ ਸੇਠ ਆ ਗਿਆ। ਉਸਨੇ ਕਿਹਾ, ਇਹ ਮੈਨੂੰ ਦੇ ਦੇਵੋ, ਮੈਂ ਤੈਨੂੰ ਦਸ ਚਾਂਦੀ ਦੇ ਸਿੱਕੇ ਦੇ ਰਿਹਾ ਹਾਂ। ਇਹ ਫੁੱਲ ਮੈਨੂੰ ਦੇ ਦੇ, ਮੈਂ ਜਾ ਕੇ ਮਹਾਤਮਾ ਜੀ ਨੂੰ ਚੜ੍ਹਾਉਣਾ ਚਾਹੁੰਦਾ ਹਾਂ। ਕਿਸਾਨ ਨੂੰ ਸਮਝ ਵਿੱਚ ਨਹੀਂ ਆਇਆ ਕਿ ਹੁਣੇ ਚਾਂਦੀ ਦੇ ਦੋ ਸਿੱਕਿਆਂ ਦੀ ਗੱਲ ਹੋ ਰਹੀ ਸੀ, ਹੁਣ ਦਸ ਸਿੱਕੇ। ਉਸੇ ਵਕਤ ਰਾਜੇ ਦੇ ਮੰਤਰੀ ਨੇ ਦੇਖਿਆ ਕਿ ਬੇਮੌਸਮ ਕਮਲ ਦਾ ਫੁੱਲ ਖਿੜਿਆ ਹੈ। ਇਹ ਮੈਂ ਲੈ ਚੱਲਦਾ ਹਾਂ, ਰਾਜਾ ਸਾਹਿਬ ਖੁਸ਼ ਹੋ ਜਾਣਗੇ। ਰਾਜਾ ਸਾਹਿਬ ਜਾ ਕੇ ਮਹਾਤਮਾ ਦੇ ਜੀ ਦੇ ਚਰਨਾਂ ਵਿੱਚ ਰੱਖ ਦੇਣਗੇ। ਓਹੋ, ਮਜ਼ਾ ਆ ਜਾਵੇਗਾ। ਮੰਤਰੀ ਗਿਆ, ਜਾ ਕੇ ਕਹਿਣ ਲੱਗਿਆ ਕਿ ਸੁਣੋ, ਮੈਂ ਤੈਨੂੰ ਸੌ ਚਾਂਦੀ ਦੇ ਸਿੱਕੇ ਦੇ ਰਿਹਾ ਹਾਂ, ਇਹ ਫੁੱਲ ਮੈਨੂੰ ਦੇ ਦੇ। ਰਾਜੇ ਨੂੰ ਦੇਵਾਂਗਾ, ਉਹ ਮਹਾਤਮਾ ਜੀ ਨੂੰ ਭੇਟ ਕਰਨਗੇ, ਅਦਭੁਤ ਨਜ਼ਾਰਾ ਹੋਵੇਗਾ।
ਮਹਾਤਮਾ ਜੀ ਬਹੁਤ ਖੁਸ਼ ਹੋਣਗੇ। ਇਹ ਸਭ ਚੱਲ ਹੀ ਰਿਹਾ ਸੀ ਕਿ ਉਸ ਕਿਸਾਨ ਦੇ ਆਲੇ-ਦੁਆਲੇ ਭੀੜ ਜਮ੍ਹਾਂ ਹੋਈ ਸੀ। ਉਸੇ ਵਕਤ ਰਾਜੇ ਨੇ ਦੇਖਿਆ ਕਿ ਇਹ ਕੀ ਹੋ ਰਿਹਾ ਹੈ, ਤਾਂ ਮੰਤਰੀ ਨੇ ਦੱਸਿਆ ਕਿ ਇੱਕ ਕਿਸਾਨ ਹੈ ਜੋ ਬੇਮੌਸਮ ਕਿਤੋਂ ਕਮਲ ਦਾ ਫੁੱਲ ਲੈ ਕੇ ਆਇਆ ਹੈ ਅਤੇ ਸਭ ਉਸ ਫੁੱਲ ਨੂੰ ਖਰੀਦਣ ਦੇ ਲਈ ਉਸ ਦੇ ਪਿੱਛੇ ਪਏ ਹੋਏ ਹਨ। ਰਾਜਾ ਵੀ ਜਲਦੀ-ਜਲਦੀ ਉੱਥੇ ਪਹੁੰਚਿਆ ਤੇ ਬੋਲਿਆ ਕਿ ਫਿਰ ਤਾਂ ਮੈਨੂੰ ਲੈਣਾ ਚਾਹੀਦਾ ਹੈ। ਰਾਜੇ ਨੂੰ ਪਤਾ ਨਹੀਂ ਸੀ ਕਿ ਉਸ ਦਾ ਇੱਕ ਮੰਤਰੀ ਪਹਿਲਾਂ ਹੀ ਉੱਥੇ ਖੜ੍ਹਾ ਹੈ। ਰਾਜੇ ਨੇ ਜਾ ਕੇ ਕਿਹਾ ਕਿ ਤੂੰ ਇਹ ਹਜ਼ਾਰ ਚਾਂਦੀ ਦੇ ਸਿੱਕੇ ਪਕੜ ਤੇ ਇਹ ਫੁੱਲ ਮੈਨੂੰ ਦੇ ਦੇ, ਮੈਂ ਜਾ ਕੇ ਮਹਾਤਮਾ ਜੀ ਨੂੰ ਚੜ੍ਹਾਉਣਾ ਚਾਹੁੰਦਾ ਹਾਂ, ਉਹਨਾਂ ਦੀ ਕਿਰਪਾ ਮੇਰੇ ਤੇ ਵਰਸ ਜਾਵੇਗੀ। ਕਿਸਾਨ ਨੇ ਕਿਹਾ ਕਿ ਕੀ ਹੋਵੇਗਾ ਜੇਕਰ ਮੈਂ ਵੇਚਾਂ ਹੀ ਨਾ? ਤੁਸੀਂ ਸਾਰੇ ਤਾਂ ਉਦੋਂ ਖਰੀਦੋਗੇ ਜਦੋਂ ਮੈਂ ਵੇਚਾਂਗਾ, ਮੈਂ ਵੇਚਣਾ ਹੀ ਨਹੀਂ ਚਾਹੁੰਦਾ। ਰਾਜੇ ਨੇ ਕਿਹਾ, ਇਹ ਕੀ ਬੋਲ ਰਿਹਾ ਹੈ? ਹਜ਼ਾਰ ਚਾਂਦੀ ਦੇ ਸਿੱਕੇ ਤੈਨੂੰ ਦੇ ਰਿਹਾ ਹਾਂ ਤੇ ਤੂੰ ਕਹਿ ਰਿਹਾ ਹੈ ਕਿ ਮੈਂ ਵੇਚਣਾ ਹੀ ਨਹੀਂ ਹੈ। ਇੰਨੀ ਸੰਪਤੀ ਹੋਵੇਗੀ, ਪੀੜ੍ਹੀਆਂ ਦੀਆਂ ਪੀੜ੍ਹੀਆਂ ਭਰ ਜਾਣਗੀਆਂ, ਸਭ ਖੁਸ਼ ਰਹਿਣਗੇ। ਇਹ ਫੁੱਲ ਮੈਨੂੰ ਦੇ ਦੇ, ਕੀ ਕੰਮ ਆਵੇਗਾ ਤੇਰੇ? ਉਸ ਕਿਸਾਨ ਨੇ ਕਿਹਾ ਕਿ ਇਹ ਇੰਨਾ ਬਹੁਮੁੱਲੀ ਫੁੱਲ ਬਣ ਚੁੱਕਿਆ ਹੈ ਕਿ ਹਜ਼ਾਰ ਚਾਂਦੀ ਦੇ ਸਿੱਕੇ ਤੁਸੀਂ ਦੇਣ ਲਈ ਤਿਆਰ ਹੋ, ਤਾਂ ਕਿਉਂ ਨਾ ਮੈਂ ਖੁਦ ਜਾ ਕੇ ਮਹਾਤਮਾ ਜੀ ਨੂੰ ਚੜ੍ਹਾ ਦੇਵਾਂ, ਉਹਨਾਂ ਦੀ ਕਿਰਪਾ ਵਰਸੇਗੀ ਤਾਂ ਪੀੜ੍ਹੀਆਂ ਵੈਸੇ ਹੀ ਤਰ ਜਾਣਗੀਆਂ। ਕਿਸਾਨ ਬਿਨਾਂ ਦੇਰੀ ਕੀਤੇ ਉੱਥੋਂ ਚਲਿਆ ਗਿਆ ਅਤੇ ਪਹੁੰਚ ਗਿਆ ਮਹਾਤਮਾ ਜੀ ਦੀ ਸ਼ਰਨ ਵਿੱਚ। ਉੱਥੇ ਵੀ ਬਹੁਤ ਭੀੜ ਲੱਗੀ ਹੋਈ ਸੀ। ਲੋਕਾਂ ਦੇ ਵਿੱਚ ਇੱਕ ਹੈਰਾਨੀ ਦੀ ਗੱਲ ਸੀ ਕਿ ਇੱਕ ਕਿਸਾਨ ਦੇ ਕੋਲ ਇੱਕ ਫੁੱਲ ਹੈ ਜਿਸ ਨੂੰ ਲੈਣ ਦੀ ਹੜਬੜੀ ਮੱਚੀ ਹੋਈ ਸੀ। ਉਹ ਕਿਸਾਨ ਜਦੋਂ ਜਾ ਕੇ ਮਹਾਤਮਾ ਜੀ ਦੇ ਚਰਨਾਂ ਵਿੱਚ ਅਰਪਿਤ ਕਰਨ ਲੱਗਿਆ ਤਾਂ ਰੋ ਰਿਹਾ ਸੀ। ਉਸ ਦੇ ਹੰਝੂ ਵੀ ਉਸ ਫੁੱਲ ਤੇ ਜਾ ਕੇ ਟਿਕ ਗਏ ਤੇ ਮਹਾਤਮਾ ਜੀ ਨੂੰ ਜਾ ਕੇ ਕਹਿਣ ਲੱਗਿਆ ਕਿ ਮੇਰੇ ਕੋਲ ਤਾਂ ਦੇਣ ਲਈ ਕੁਝ ਹੈ ਹੀ ਨਹੀਂ ਸੀ, ਇਹ ਫੁੱਲ ਹੀ ਸੀ ਜੋ ਮੈਂ ਅੱਜ ਲੈ ਕੇ ਆਇਆ ਹਾਂ। ਸੋਚ ਰਿਹਾ ਸੀ ਇਸ ਨਾਲ ਅੱਜ ਘਰ ਦਾ ਖਰਚ ਨਿਕਲ ਜਾਵੇਗਾ, ਪਰ ਪਤਾ ਚੱਲਿਆ ਕਿ ਇਹ ਤਾਂ ਬਹੁਮੁੱਲਿਆ ਹੈ, ਇਸ ਦੇ ਬਦਲੇ ਮੈਨੂੰ ਚਾਂਦੀ ਦੇ ਹਜ਼ਾਰਾਂ ਸਿੱਕੇ ਮਿਲਣ ਲਈ ਤਿਆਰ ਸਨ। ਮੈਨੂੰ ਕੁਝ ਨਹੀਂ ਚਾਹੀਦਾ ਮਹਾਰਾਜ, ਤੁਸੀਂ ਕਿਰਪਾ ਵਰਸਾਓ ਅਤੇ ਮੇਰੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੋ। ਮਹਾਤਮਾ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਇਹ ਹੁੰਦਾ ਹੈ ਸਮਰਪਣ ਦਾ ਭਾਵ। ਜਿੱਥੇ ਜੋ ਸੀ ਉਹ ਅਰਪਿਤ ਕਰ ਦਿੱਤਾ, ਕੋਈ ਦਿਖਾਵਾ ਨਹੀਂ, ਬਸ ਇਹ ਭਾਵ ਕਿ ਪ੍ਰਭੂ ਕਿਰਪਾ ਬਰਸਾਉਣਗੇ, ਇਸ ਭਾਵ ਦੇ ਨਾਲ ਇਹ ਫੁੱਲ ਅਰਪਿਤ ਕਰ ਰਿਹਾ ਹੈ ਕਿਸਾਨ। ਇਸ ਦੀ ਇਹ ਭੇਟ ਮੈਨੂੰ ਬਹੁਤ ਪਸੰਦ ਆਈ। ਬਹੁਤ ਛੋਟੀ ਜਿਹੀ ਕਹਾਣੀ ਹੈ ਜੋ ਇਹ ਸਿਖਾਉਂਦੀ ਹੈ ਕਿ ਅਸੀਂ ਸੰਪਤੀ ਨਾਲ, ਧਨ ਨਾਲ ਜੇਕਰ ਭਗਵਾਨ ਨੂੰ ਖੁਸ਼ ਕਰਨਾ ਚਾਹੀਏ ਤਾਂ ਉਹ ਕਦੇ ਖੁਸ਼ ਨਹੀਂ ਹੋਣਗੇ। ਭਗਵਾਨ ਸਿਰਫ ਭਾਵ ਦੇ ਭੁੱਖੇ ਹਨ। ਜਿਨ੍ਹਾਂ ਦੇ ਭਾਵ ਪਵਿੱਤਰ ਹੁੰਦੇ ਹਨ, ਜੋ ਪਵਿੱਤਰ ਮਨ ਨਾਲ ਜਾਂਦੇ ਹਨ, ਭਗਵਾਨ ਉਹਨਾਂ ਤੋਂ ਬਹੁਤ ਖੁਸ਼ ਹੁੰਦੇ ਹਨ। ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹੀ ਸਮਝਾਉਂਦਾ ਹੈ ਕਿ ਆਪਣੇ ਮਨ ਨੂੰ ਪਵਿੱਤਰ ਰੱਖਣਾ ਸ਼ੁਰੂ ਕਰੋ। ਧੰਨਵਾਦ। ਜੇਕਰ ਇਹ ਕਹਾਣੀ ਤੁਹਾਨੂੰ ਸਭ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।